ਹੈਲੋ ਗਾਇਸ, ਅੱਜ ਬਣਾਉਣ ਲੱਗੀ ਹਾਂ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਪਹਿਲਾਂ ਤਾਂ ਅੱਜ ਮੈਂ ਬਣਾਉਣ ਲੱਗੀ ਕਰੇਲੇ, ਠੀਕ ਹੈ। ਪਹਿਲਾਂ ਮੈਂ ਕਰੇਲਿਆਂ ਨੂੰ ਸੋਹਣਾ ਬੜਾ ਛਿੱਲ ਕੇ, ਸਾਫ਼ ਕਰਕੇ ਤੇ ਲੂਣ ਲਾ ਕੇ ਰੱਖਤਾ ਸੀ 10-15 ਮਿੰਟ ਲਈ। ਤੇ ਫਿਰ ਮੈਂ ਹੁਣ ਇਹਨਾਂ ਨੂੰ ਧੋ ਕੇ ਨਾ ਹੁਣ ਤਲਣੇ ਪਾ ਦਿੱਤਾ ਵਾ। ਇੱਧਰ ਪਿਆਜ਼ ਕੱਟ ਕੇ ਕਰਸ਼ ਕਰ ਲਿਆ ਆ। ਫਿਰ ਮੈਂ ਇਹ ਵੀ ਤੁਹਾਨੂੰ ਦਿਖਾਊਂਗੀ ਕਿਸ ਤਰ੍ਹਾਂ ਪਹਿਲਾਂ ਕਰੇਲਿਆਂ ਨੂੰ ਚੰਗੀ ਤਰ੍ਹਾਂ ਨਾ ਐਂ ਬਰਾਊਨ, ਡਾਰਕ ਬਰਾਊਨ ਕਰਾਂਗੇ, ਇੱਦਾਂ ਤਲਾਂਗੇ। ਫਿਰ ਵਿੱਚ ਤੇਲ ਕੱਢ ਕੇ ਫਿਰ ਬਾਕੀ ਤੜਕਾ ਭੁੰਨਾਂਗੇ ਤੇ ਫਿਰ ਸਾਰਾ ਪ੍ਰੋਸੈਸ ਜਿਹੜਾ ਮੈਂ ਤੁਹਾਨੂੰ ਦਿਖਾਉਂਦੀ ਹਾਂ। ਚਲੋ ਦੇਖਦੇ ਹਾਂ। ਦੇਖੋ, ਸਾਡੇ ਕਰੇਲੇ ਜਿਹੜੇ ਆ ਉਹ ਤਲਦੇ ਪਏ ਆ। 15 ਮਿੰਟ ਤੱਕ ਨਾ, 10 ਕੁ ਮਿੰਟ, ਜ਼ਿਆਦਾ ਨਹੀਂ, ਇਹ ਡਾਰਕ ਬਰਾਊਨ ਹੋ ਜਾਣ। ਜਦੋਂ ਪਤਾ ਲੱਗਿਆ ਡਾਰਕ ਬਰਾਊਨ ਹੋ ਗਿਆ ਨਾ, ਫਿਰ ਇਹਨਾਂ ਨੂੰ, ਕਰੇਲਿਆਂ ਨੂੰ ਆਪਾਂ ਅਲੱਗ ਕਰਾਂਗੇ ਤੇਲ ਦੇ ਵਿੱਚੋਂ। ਦੇਖੋ, ਥੋੜ੍ਹਾ ਜਿਹਾ ਹੋਏ ਆ ਬਰਾਊਨ, ਅਜੇ ਆਪਾਂ 5 ਕੁ ਮਿੰਟ ਹੋਰ ਲਵਾਵਾਂਗੇ ਸੇਕ ਇਹਨੂੰ। ਜ਼ਿਆਦਾ ਵੀ ਨਹੀਂ ਕਰਨੇ, ਜੇ ਜ਼ਿਆਦਾ ਕਰ ਲਈਏ ਨਾ ਤਾਂ ਫਿਰ ਚਿਰੜੇ ਜਿਹੇ ਹੋ ਜਾਂਦੇ, ਫਿਰ ਉਹ ਚਿੱਥ ਨਹੀਂ ਹੁੰਦੇ। ਸੌਫਟ ਜਿਹੇ ਰੱਖਣੇ ਆ ਆਪਾਂ, ਬਰਾਊਨ ਕਲਰ ਇਹਨਾਂ ਦਾ ਥੋੜ੍ਹਾ ਥੋੜ੍ਹਾ ਹੋ ਜਾਵੇ ਬਸ, ਫਿਰ ਆਪਾਂ ਕੱਢ ਲਾਂਗੇ ਇਹਨਾਂ ਨੂੰ ਬਾਹਰ। ਚਲੋ, ਕੱਢਦੇ ਹੈ ਨਹੀਂ। ਆਹ ਲਓ, ਹੋ ਗਏ ਆਪਣੇ ਡਾਰਕ ਬਰਾਊਨ ਕਲਰ ਦੇ ਸੀ। ਇਹ ਤੋਂ ਜ਼ਿਆਦਾ ਨਹੀਂ ਕਰਨੇ, ਜੇ ਜ਼ਿਆਦਾ ਕਰ ਲਏ ਫਿਰ ਚਿਰੜੇ ਜਿਹੇ ਹੋ ਜਾਣੇ ਆ। ਇੰਨੇ ਕੁ ਹੀ ਰੱਖਣੇ ਆ। ਹੁਣ ਮੈਂ ਕੱਢਦੀ ਇਹਨਾਂ ਨੂੰ ਬਾਹਰ। ਜੇ ਕੱਢ ਲਏ ਮੈਂ ਬਾਹਰ, ਦੇਖੋ, ਇਹ ਆਪਣੇ ਘਰ ਦੇ ਕਰੇਲੇ ਸੀ, ਥੋੜ੍ਹੇ ਜਿਹੇ ਲੱਥੇ ਸੀ, ਮੈਂ ਕਿਹਾ ਚੱਲ ਬਣਾ ਲੈਂਦੀ ਹਾਂ ਨਾ ਡਾਰਕ ਕਲਰ ਦੇ। ਹੁਣ ਮੈਂ ਇੱਧਰੋਂ ਕੱਢ ਕੇ ਨਾ, ਤੇਲ ਕੱਢ ਕੇ ਬਾਕੀ ਦੇ ਵਿੱਚ ਮੈਂ ਥੋੜ੍ਹਾ ਜਿਹਾ ਕੜਛੀ ਕੁ, ਅੱਧਾ ਕੁ ਕੜਛੀ ਤੇਲ ਦੀ ਰਹਿਣ ਤੀ, ਬਾਕੀ ਕੱਢ ਲਿਆ। ਹੁਣ ਆਪਾਂ ਅੱਗੇ ਪਿਆਜ਼ ਨੂੰ ਭੁੰਨਾਂਗੇ, ਇਹਨੂੰ ਵੀ ਪੂਰਾ ਡਾਰਕ ਬਰਾਊਨ ਕਰਨਾ। ਫਿਰ ਮੈਂ ਦਿਖਾਉਂਦੀ ਹਾਂ ਤੁਹਾਨੂੰ। ਲਓ ਜੀ, ਮਸਾਲਾ ਹੋ ਗਿਆ ਰੈਡੀ। ਕਰੇਲੇ ਹੋ ਗਏ ਰੈਡੀ, ਮੈਂ ਫਿਲਿੰਗ ਕਰ ਦਿੱਤੀ ਆ ਵਿੱਚ। ਲਓ, ਸਵਾਦਿਸ਼ਟ ਅਨੁਸਾਰ ਖਾਓ।